ਸਤਿ ਸ਼੍ਰੀ ਅਕਾਲ ਜੀ, ਆਪਾਂ ਕਰਦੇ ਹਾਂ vlog ਦੀ ਸਟਾਰਟਿੰਗ। ਤੇ ਰਾਤ ਲਾਈਟ ਪੌਣੇ ਇੱਕ ਵਜੇ ਉੱਠ ਗਈ ਸੀਗੀ ਤੇ ਹੁਣ ਆਈ ਆ। ਹੁਣ ਆਪਾਂ ਉਧਰ ਦੋ ਤਿੰਨ ਕਿੱਲੇ ਵਾਹਣ, ਢਾਈ ਕਿੱਲੇ ਵਾਹਣ ਲੱਗ ਗਿਆ ਸੀਗਾ ਤੇ ਹੁਣ ਆਪਾਂ ਪਾਣੀ ਛੱਡ ਦਿੰਨੇ ਆ ਇਹਨੂੰ ਲਾ ਕੇ, ਫਿਰ ਪਾਣੀ ਆਪਾਂ ਬੀਜੇ ਝੋਨੇ ਨੂੰ ਲੈ ਕੇ ਜਾਣਾ। ਤੇ ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ vlog ਆਪਾਂ ਸੁਧਾਰ 'ਚ ਹੀ ਬਣਾਵਾਂਗੇ। ਲਖਵੀਰੇ ਦੀ ਕੋਠੀ ਤੇ ਨਾ ਸਾਹਮਣੇ ਕਬੂਤਰ ਬੈਠਾ ਏ, ਆ ਬੈਠਾ, ਪਤਾ ਨਹੀਂ ਕਿਹਦਾ ਇਹ, ਉਹ ਬੈਠਾ। ਲਾਈਟ ਰਾਤ ਪੌਣੇ ਇੱਕ ਵਜੇ ਉੱਠ ਗਈ ਸੀਗੀ ਤੇ ਤਰ ਸੁਬਾਹ ਆਈ ਆ। ਤੇ ਇੱਕ ਕਿਆਰਾ ਜਿਹੜਾ ਆਪਣਾ ਰਹਿੰਦਾ, ਆਪਾਂ ਨੂੰ ਪਾਣੀ ਛੱਡ ਦਈਏ। ਤੇ ਆਪਾਂ ਇੱਧਰੋਂ ਵੇਹਣੇ ਆ ਵੀ ਫੱਟੀਆਂ ਫੁੱਟੀਆਂ ਇਹਨਾਂ ਦੀਆਂ ਕੀ ਹਿਸਾਬ ਕਿਤਾਬ ਚ ਲੱਗੀਆਂ। ਮੋਟਰ ਇਹਨਾਂ ਦੀ ਚੱਲੀ ਜਾਂਦੀ ਹੈ ਤੇ ਖਾਲਾ ਆਪਣਾ ਉਹ ਘਰ ਵਾਲੀ ਮੋਟਰ ਤੋਂ ਲੈ ਕੇ ਤੇ ਇੱਧਰੋਂ ਲੰਮਾ ਆਉਂਦਾ ਹੈ, ਉਹ ਕੋਠੀ ਕੋਲੋਂ ਇੱਧਰੋਂ ਐ ਸਿੱਧਾ ਤੇ ਇੱਧਰ ਆ ਕੱਚਾ ਆ ਜਾਂਦਾ। ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਇੱਧਰ ਇੱਕ ਕਿਆਰਾ ਰਹਿੰਦਾ, ਜੇ ਤਾਂ ਲਾਈਟ ਚੱਲੀ ਗਈ ਤਾਂ ਲੱਗ ਹੀ ਜਾਊ, ਜੇ ਉੱਠ ਗਈ ਫਿਰ ਕੁਛ ਕਹਿ ਹੀ ਨਹੀਂ ਸਕਦੇ। ਝੋਨਾ ਆਪਣਾ ਭਰ ਗਿਆ, ਅੱਜ ਰਾਤ ਨੂੰ ਵੀ ਦਸ ਵਜੇ ਆਊ, ਇਹ ਫੁੱਲ ਭਰ ਜੂਗਾ। ਤੇ ਚੱਲ ਇਹਦੇ 'ਚ ਸੁਬਾਹ ਰੇਹ ਪਵਾ ਕੇ ਇਹਦਾ ਕੰਮ ਮੁਕੰਮਲ ਕਰ ਦਿਆਂਗੇ। ਤੇ ਉਧਰ ਚੱਲ ਇੱਕ ਕਿਆਰਾ ਜਿਹੜਾ ਜ਼ਿਆਦੇ ਕੰਮ ਔੜਦਾ, ਇੱਕ ਕਿਆਰਾ ਉਹ ਲਾ ਦਿੰਨੇ ਆ ਤੇ ਬਾਕੀ ਫਿਰ ਦੇਖੀ ਜਾਊ ਕੀ ਬਣਦਾ। ਮੋਟਰ ਚੱਲੀ ਜਾਂਦੀ ਆ ਵਾਧੂ, ਲਾਈਟ ਆ ਜਿੰਨਾ ਚਿਰ ਚੱਲ ਗਈ ਚੱਲ ਗਈ, ਮੁਕੱਦਰ ਦੇ ਸਿਰ ਤੇ ਆ। ਦੇਖਦੇ ਆ ਕੀ ਬਣਦਾ ਫਿਰ। ਦੇਸੀ ਛੋਲੇ ਤੇ ਸਰੋਂ ਇਹ ਖਤਮ ਹੋ ਗਈ ਸੀ ਕਬੂਤਰਾਂ ਦੀ ਖੁਰਾਕ, ਤੇ ਹੁਣ ਬਣਾਈ ਆ, ਕਿਰਾਂ ਬਣਾ ਲਈ ਦਸ ਕੁ ਕਿਲੋ। ਫਿਰ ਸ਼ਹਿਰੋਂ ਛੋਲੇ ਲਿਆਵਾਂਗੇ ਵੱਧ, ਫਿਰ ਬਣਾਵਾਂਗੇ। ਕਿਰਾਂ ਤਿਆਰ ਕਰਤੀ ਆ, ਦਸ ਦਿਨ ਲੰਘ ਜਾਣਗੇ। ਇਹ ਵੱਡੇ ਕਬੂਤਰਾਂ ਦੀ ਹੈ, ਬੱਚਿਆਂ ਵਾਲੇ ਕਬੂਤਰਾਂ ਨੇ ਪਾਉਣੀ ਆ। ਸਰੋਂ ਆ, ਕਣਕਾਂ ਤੇ ਛੋਲੇ ਆ, ਬਸ ਇੰਨਾ ਕੁ ਮਟੀਰੀਅਲ ਆ, ਬਾਕੀ ਠੀਕ ਆ ਬਸ। ਆਪਾਂ ਲੱਗੇ ਆ ਜੀ ਖੁੱਡਿਆਂ ਦੀ ਸਫਾਈ ਕਰਨ, ਹਨਾ, ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਦੋ ਖੁੱਡਿਆਂ ਦੀ ਸਫਾਈ ਕਰਤੀ, ਆਹ ਖੁੱਡੇ ਦੀ ਸਫਾਈ ਕਰਤੀ, ਕਬੂਤਰੇ ਦੇ ਜਾ ਬੈਠੇ ਬੱਚੇ ਆ, ਜੋੜੀ ਬੈਠੀ ਆ। ਤੇ ਉਤਲੇ ਖੁੱਡੇ ਉਤਲੇ ਖੁੱਡੇ ਦੀ ਸਫਾਈ ਵੀ ਕਰਤੀ, ਦਾਣੇ ਹੀ ਪਾ ਦੇ। ਜਿਵੇਂ ਜਿਵੇਂ ਸਫਾਈ ਹੋਈ ਜਾਂਦੀ ਉਵੇਂ ਉਵੇਂ ਉਹਨਾਂ ਕੱਢੇ। ਵੈਸੇ ਹੀ ਮੈਨੂੰ ਨਹੀਂ ਪਤਾ ਇਹ ਕਬੂਤਰੀ ਕਬੂਤਰਾਂ ਹੀ ਛੱਡੀ ਗਈ, ਉਹ ਮਿਲ ਕੇ ਲਾ ਲਿਆ ਉਹਨੇ। ਆ ਬੱਚਾ ਕੱਢਿਆ ਕਬੂਤਰੀ ਨੇ, ਬਹੁਤ ਸੋਹਣਾ ਬੱਚਾ ਆ ਕੱਢਿਆ। ਹੁਣ ਇਹਨੂੰ ਹੱਥੀਂ ਪਾ ਲਾਂਗੇ, ਹੁਣ ਇਹਨੂੰ ਚੱਕ ਲਾਂਗੇ, ਹੁਣ ਇਹਨੂੰ ਹੱਥੀਂ ਪਾ ਲਾਂਗੇ ਬਸ।
ਖੁੱਡਿਆਂ ਦੀ ਸਫਾਈ ਆਪਾਂ ਕਰਤੀ ਸੀਗੀ ਤੇ ਕਿਉਂਕਿ ਪੰਦਰਾਂ ਦਿਨਾਂ ਤੋਂ ਖੁੱਡਿਆਂ ਦੀ ਤਕਰੀਬਨ ਸਾਰੇ ਖੁੱਡਿਆਂ ਦੀ ਸਫਾਈ ਕਰ ਦਈਦੀ ਆ। ਖੁੱਡਿਆਂ ਦੀ ਸਫਾਈ ਕਰਕੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਹੁਣ ਫ੍ਰੀ ਹੋਏ ਆ ਤੇ ਹੁਣ ਮਾੜੀ ਜਿਹੀ ਹਵਾ ਲੈਂਦੇ ਆ। ਮਿਲਦੇ ਆਪਾਂ ਤੁਹਾਨੂੰ ਫਿਰ ਬਾਅਦ ਚ। ਆਪਾਂ ਦੋਦੇ ਆਏ ਸੀਗੇ ਜੀ, ਆਪਾਂ ਇਸ ਟਾਈਮ ਖੜ੍ਹੇ ਆ ਪਿੰਡ ਦੋਦੇ। ਆਪਾਂ ਥੋੜ੍ਹਾ ਜਿਹਾ ਕੰਮ ਆਏ ਸੀ, ਆਪਾਂ ਇੱਥੋਂ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ। ਤੁਹਾਨੂੰ ਦੋਦੇ ਦਾ ਵਿਊ ਦਿਖਾ ਦਿੰਦੇ ਅੱਗੇ ਪਿੱਛੇ। ਇਹ ਆ ਬਠਿੰਡਾ ਰੋਡ, ਸ੍ਰੀ ਮੁਕਤਸਰ ਤੋਂ ਬਠਿੰਡਾ ਰੋਡ, ਦੋਦੇ ਆ ਇਹ। ਮੈਂ ਕਿਹਾ ਚੱਲ ਅੱਜ ਬਾਹਰ ਆਏ ਆ, ਬਾਹਰ ਦਾ ਮਾਹੌਲ ਵਿਖਾ ਦਈਏ ਵਿਊ ਦਾ। ਕਾਪੀਰਾਈਟ ਨਾ ਆਏ। ਆ ਵਾਈਫਾਈ ਲਵਾਇਆ ਸੀਗਾ ਇਹ ਤੇ ਆ ਫਿਰ ਐਲ ਈ ਡੀ ਮੇਰੇ ਦੂਜੀ ਲੱਗੀ ਵੀ ਸੀਗੀ, ਉਹ ਫਿਰ ਉਹ ਨਹੀਂ ਸੀਗੀ, ਕੀ ਕਹਿੰਦੇ ਹੁੰਦੇ ਆ ਜਿਹੜੀ ਵਾਈਫਾਈ 'ਤੇ ਚੱਲਦੀ ਆ। ਫਿਰ ਅੱਜ ਆ ਫਿਰ ਐਲ ਈ ਡੀ ਇਹਨਾਂ ਨੂੰ ਵਾਈਫਾਈ 'ਤੇ ਚੱਲਣ ਵਾਲੀ ਲਿਆ ਕੇ ਦਿੱਤੀ ਅਤੇ ਵਾਈਫਾਈ ਲਵਾਇਆ। ਚੱਲ ਛੇ ਅੱਠ ਦਸ ਹਜ਼ਾਰ ਰੁਪਈਆ ਖਰਚਾ ਕਰਾ ਤਾ ਜਵਾਕਾਂ ਨੇ। ਅਤੇ ਪਸ਼ੂਆਂ ਨੂੰ ਜੀ ਆਪਾਂ ਤੂੰਆਂ ਤਾਂਆਂ ਪਾ ਕੇ ਅਤੇ ਫਰੀ ਆ। ਲਾਈਟ ਨੇ ਅੱਜ ਆਈ ਨਹੀਂ, ਕੱਲ੍ਹ ਨੂੰ ਆਹ ਝੋਨੇ ਦੇ ਵਿੱਚ ਵੀ ਰੇਹ ਪਾਉਣੀ ਆਪਾਂ। ਜਿਹੜਾ ਝੋਨਾ ਆਪਣਾ ਜਿਹੜਾ ਝੋਨਾ ਆਪਣਾ ਲੱਗਿਆ, ਆਪਾਂ ਕੱਲ੍ਹ ਨੂੰ ਇਹਦੇ 'ਚ ਵੀ ਰੇਹ ਪਾਉਣੀ ਆ ਅਤੇ ਰੇਹ ਵਾਲਿਆਂ ਨੂੰ ਕਹਿ ਤਾ, ਕਿਉਂਕਿ ਫਿਰ ਮੈਥੋਂ ਇਕੱਲੇ ਤੋਂ ਨਹੀਂ ਪੈਂਦੀ ਗੀ। ਅਤੇ ਆਪਣਾ ਹੋ ਜਾਣਾ, ਉਹ ਪਨੀਰੀ ਪੱਟੀ ਜਾਂਦੇ ਆ ਅਤੇ ਆਏ 'ਚ ਕੱਲ੍ਹ ਨੂੰ ਰੇਹ ਪਾ ਕੇ ਰਾਤ ਨੂੰ ਲਾਈਟ ਆਊਗੀ ਅਤੇ ਓਕੇ ਕੰਮ ਹੋ ਜੂ। ਇਹ ਬਾਬੇ ਕੈਲੂ ਕੇ ਪੱਟਦੇ ਆ ਪਨੀਰੀ। ਅਤੇ ਬਸ ਤੇ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਅਗਲੇ vlog 'ਚ। ਅਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ। ਹੌਲੀ ਹੌਲੀ ਫਿਰ ਇੱਦਾਂ ਹੀ vlog ਸੁਧਾਰ ਹੁੰਦੇ ਜਾਣਗੇ, ਜਿਵੇਂ ਸੰਗ ਜੀ ਖੁੱਲ੍ਹ ਜੂ, ਫਿਰ ਬਾਹਰ ਵੀ ਫੋਨ ਕੱਢਣ ਜੋਗਰੇ ਹੋ ਜਾਂਗੇ। ਅਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਸ਼ੈਂਪੀ ਦਾ ਹਾਲ ਵੇਖ ਲਓ, ਘਰਕਣ ਲੱਗੀ ਪਈ ਆ, ਘਰਕੀ ਜਾਂਦੀ ਆ ਵਿਚਾਰੀ। ਅਤੇ ਇਹਨੂੰ ਪਾਣੀ ਬਹੁਤ ਘੱਟ ਪੀਂਦੀ ਹੈ, ਪਾਣੀ ਇਹਨੂੰ ਪਾਈਏ ਬਹੁਤ ਘੱਟ ਪੀਂਦੀ ਹੈ। ਠੀਕ ਹੈ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ vlog ਤੇ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ vlog 'ਚ।